ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਮੇਰੇ ਪਕੜ 'ਚ ਨਾ ਕੋਈ ਗੱਲ ਆਈ ਅੱਜ ਤੇ ਮੈਂ ਸ਼ੇਅਰ ਕਰਨੀ ਚਾਹੁੰਦਾ ਵੀਰਾਂ ਨਾਲ, ਜਿਹੜੇ ਮੇਰੇ ਟਿਕਟੋਕਰ ਨੇ ਭੈਣ ਭਰਾ, ਵੀ ਜਿਹੜਾ ਸਿੱਖ ਦਾ ਪੁੱਤ ਆ ਨਾ, ਸਿੱਖ ਦਾ ਪੁੱਤਰ ਜਿਹੜਾ, ਉਹਨੂੰ ਪਤਾ ਵੀ ਰੱਬ ਕੀ ਚੀਜ਼ ਹੈ। ਜਿਹੜਾ ਰੱਬ ਸੰਕਟ ਨਹੀਂ, ਉਹ ਸੰਕਟ ਜਿਹੜੇ ਸੰਕਟ 'ਚ ਨਹੀਂ ਆਉਂਦਾ, ਪਰੇ ਆ, ਇਹ ਚੀਜ਼ਾਂ ਉਹ ਤੋਂ ਪਰੇ ਨੇ। ਨਾ ਉਹ ਜੂਨ ਨਹੀਂ ਆਵੇ, ਉਹ ਜੂਨਾਂ 'ਚ ਵੀ ਨਹੀਂ ਆਉਂਦਾ। ਨਾਮ ਨਿਰੰਜਨ ਜਾ ਕੋ ਰੇ, ਕਹਿੰਦਾ ਨਾਮ ਨਿਰੰਜਨ ਜਾ, ਮੋਹ ਮਾਇਆ ਦੇ ਵਿੱਚ ਨਹੀਂ ਆਉਂਦਾ। ਤੇ ਇਹ ਜਿਹੜਾ ਸੰਕਟ ਦੇ ਵਿੱਚ ਨਹੀਂ ਆਉਂਦਾ ਨਾ, ਪਰੇ ਆ, ਉਹ ਆਪ ਹੀ ਆ ਸਭ ਕੁਛ, ਉਹਦੀ ਕੋਈ ਸੂਰਤ ਨਹੀਂ ਹੈ, ਕੋਈ ਸ਼ਕਲ ਨਹੀਂ ਹੈ। ਹਾਂ, ਜਿਹੜਾ ਕੋਈ ਗਿਆਨ ਆ ਕਿਸੇ ਨੂੰ, ਜਿਹੜਾ ਕੋਈ ਗਿਆਨ ਜਿੱਦਾਂ ਵੰਡਿਆ ਜਾ ਰਿਹਾ ਅੱਜ ਕੱਲ੍ਹ, ਬਹੁਤ ਬਹੁਤ ਪ੍ਰਚਾਰ ਹੁੰਦੇ ਨੇ ਥਾਂ ਥਾਂ 'ਤੇ, ਡੇਰੇ ਬਾਬੇ, ਪਿੰਡਾਂ ਦੇ ਵਿੱਚ ਵੀ 40-40 ਰੱਬ ਨੇ, ਮੇਰੇ ਹਿਸਾਬ ਨਾਲ 50-50 ਰੱਬ ਹੋ ਗਏ ਨੇ ਇੱਕ ਪਿੰਡ 'ਚ। ਤੇ ਉਹ ਜਿਹੜਾ ਸਿੱਖ ਦਾ ਪੁੱਤਰ ਆ ਹੈ ਨਾ, ਉਹਨੂੰ ਪਤਾ ਕਲੀਅਰ ਹੈ ਉਹ ਇਹ ਗੱਲੋਂ ਹੈ ਨਾ। ਉਹ ਕਿੱਦਾਂ ਕਲੀਅਰ ਹੈ? ਕਹਿੰਦਾ ਕਬੀਰ ਕਾ ਸੁਆਮੀ ਐਸੋ ਠਾਕਰ ਜਾਂ ਕੋ ਮਾਈ ਬਾਪ ਨਾ ਰਹੇ। ਉਹ ਕੋਈ ਮਾਈ ਬਾਪ ਨਹੀਂ ਹੁੰਦਾ ਉਹਦਾ, ਉਹ ਆਪ ਹੀ ਹੈ ਸਭ ਕੁਛ। ਆਹ ਸਾਰਾ ਕੁਛ ਜੋ ਚੱਲਣ ਡਿਆ ਸਾਹਮਣੇ, ਰੋਜ਼ ਮੈਸੇਜ ਦਿੰਦਾ ਰੱਬ ਸਾਨੂੰ। ਆਹ ਸੂਰਜ ਚੜ੍ਹਦਾ ਆ ਹੈ ਨਾ, ਹਵਾ ਚੱਲਣ ਡਈ ਆ, ਜਿਹੜੀ ਧਰਤੀ ਦਾ ਆਪਾਂ ਜਰਰਾ ਜਰਰਾ ਧਰਤੀ ਆ। ਤੇ ਜਿਹੜਾ ਸਿੱਖ ਦਾ ਪੁੱਤਰ ਆ, ਉਹਨੂੰ ਇਸ ਗੱਲ ਦਾ ਪਤਾ, ਉਹ ਐਨੀ ਟਾਈਮ ਉਹਨੂੰ ਉਹਦਾ ਸ਼ੁਕਰਾਨਾ ਕਰਦਾ। ਉਹ ਸਿੱਖ ਦਾ ਪੁੱਤਰ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਉਹ ਕਿਸੇ ਮੜ੍ਹੀ ਕਬਰ ਬਾਬੇ 'ਤੇ ਨਹੀਂ ਜਾਂਦਾ ਜਿਹੜਾ ਸਿੱਖ ਦਾ ਪੁੱਤ। ਤੇ ਜਿਹੜਾ ਪੁੱਤ ਆ ਉਹਦਾ ਜਿਹੜਾ ਬਾਪ ਸਿੱਖ ਆ, ਉਹ ਫਿਰ ਗੁਰੂ ਕੋਲ ਸਿੱਖਿਆ ਲੈਂਦਾ। ਤੇ ਸੋ ਅੱਜ ਜੋ ਚੱਲ ਰਿਹਾ, ਜੋ ਵੀ ਸੰਸਾਰ 'ਤੇ ਇੱਕ ਵੱਖਰੀ ਵੱਖਰੀ ਸੋਚ, ਵੱਖਰੀ ਸਮਝ ਚੱਲੀ ਜਾਣ ਡਈ ਆ, ਪਰ ਸਿੱਖ ਦੇ ਪੁੱਤ ਨੂੰ ਇਸ ਗੱਲ ਦਾ ਪਤਾ ਵੀ ਉਹ ਕਹਿੰਦੇ ਨਾ, ਸੰਕਟ ਨਹੀਂ ਪਰੇ ਜੂਨ ਨਹੀਂ ਆਵੇ, ਨਾਮ ਨਿਰੰਜਨ ਜਾ ਕੋ ਰੇ, ਕਬੀਰ ਕੋ ਸੁਆਮੀ ਐਸੋ ਠਾਕਰ, ਜਾ ਕੋ ਮਾਈ ਬਾਪ ਨਾ ਰੇ। ਹਨਾ, ਫਿਰ ਉੱਥੇ ਸਵਾਲ ਵੀ ਹੋਏ ਉਹਨਾਂ ਅੱਗੇ, ਉਹ ਕਹਿੰਦਾ ਨਿੰਦਉ ਨਿੰਦਉ ਮੋ ਕਉ ਲੋਗੁ ਨਿੰਦਉ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਏ, ਨਾਮ ਪਦਾਰਥ ਮਨ ਵਸਾਈਏ, ਹਿਰਦੇ ਸੁਧ ਹੋਏ ਜੋ ਨਿੰਦਾ ਹੋਏ। ਆਏ ਹਾਏ, ਜਿਹੜਾ ਸਿੱਖ ਦਾ ਪੁੱਤਰ ਹੈ ਉਹਨੂੰ ਪਤਾ ਕਿ ਪਰਮਾਤਮਾ ਇੱਕ ਹਵਾ ਵਾਂਗੂ ਆ, ਹਵਾ ਜਿੱਦਾਂ ਚੱਲਣ ਡਈ, ਇਹ ਵੀ ਉਹਦੀ ਚਲਾਈ ਹੋਈ ਹੈ। ਸਾਰਾ ਕੁਛ ਜਿਹੜਾ ਉਹਨੂੰ ਪਤਾ, ਜਿਹੜਾ ਸਿੱਖ ਦਾ ਪੁੱਤਰ ਹੈ ਉਹਨੂੰ ਪਤਾ ਇਸ ਗੱਲ ਦਾ। ਉਹ ਕਿਸੇ ਇਨਸਾਨ ਨੂੰ ਜਾਂ ਕਿਸੇ ਕਬਰ ਨੂੰ ਜਾਂ ਕਿਤੇ ਵੀ ਉਹ ਨਹੀਂ ਜਾਂਦਾ।
ਜੇ ਉਹ ਜਾਏਗਾ, ਗੁਰੂ ਕੋ ਗਿਆਨ ਲਏਗਾ, ਗੁਰੂ ਕੋ ਸਿੱਖਿਆ ਲਏਗਾ, ਦੂਜੀ ਗੱਲ ਨਹੀਂ। ਜਿਹੜੀ ਅੱਜ ਦੀ ਦੁਨਿਆਵੀ ਦੁਨੀਆ, ਜਿੱਦਾਂ ਵੀ ਤੁਸੀਂ ਕਈ ਬੰਦੇ ਕਹਿਣਗੇ ਵੀ ਉੱਥੇ ਤੇ ਬੜਾ ਕੁਝ ਚੱਲਣ ਡਿਆ, ਹਨਾ, ਕੰਟਰੋਵਰਸੀ ਆਪਾਂ ਪੈ ਸਕਦੇ ਹਾਂ, ਪਰ ਜਦੋਂ ਗਿਆਨ ਨਹੀਂ ਹੈਗਾ ਤਾਂ ਫਿਰ ਇਹੋ ਕੁਝ ਚੱਲਦਾ ਜੋ ਪਰੋਸ ਕੇ ਤੁਹਾਨੂੰ ਦੇਣ ਡਿਆ ਅੱਜ ਕੱਲ੍ਹ ਦੀ ਜੋ ਵੀ ਜਿਹੜੇ ਜਿੱਦਾਂ ਜੋ ਜਿਹਨੂੰ ਚਲਾਉਣ ਡਈ ਹੈ ਨਾ, ਇਹ ਦੁਨੀਆ ਨੂੰ ਜੋ ਚਲਾਉਣ ਡਿਆ, ਉਹਨੇ ਫਿਰ ਜੋ ਤੁਹਾਨੂੰ ਪਰੋਸ ਕੇ ਦਿੱਤਾ, ਅਸੀਂ ਲੱਗੇ ਹੋਏ ਹਾਂ ਦੌੜ ਭੱਜ ਸਾਰੇ ਜਣੇ। ਸੋ ਇਹ ਬਹੁਤ ਇਹ ਹੈਗੀਆਂ ਗੱਲਾਂ ਭਾਈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।